ਆਜੋ ਨੇੜੇ ਹੋ ਜਾਓ। ਇਹ ਹੈ ਜੀ ਦੁਬਈ, ਦੁਬਈ ਦੇ ਅਸੀਂ ਖੜੇ ਆ ਬੁਰਜ ਖਲੀਫਾ ਦੇ ਥੱਲੇ। ਪਿੱਛੇ ਤੁਸੀਂ ਦੇਖਦੇ ਹੋ ਬੁਰਜ ਖਲੀਫਾ, ਇੱਧਰ ਇਹ ਵੀ ਟਾਵਰ ਹੈ ਟਾਵਰ। ਤੇ ਬਾਈ ਨੇ ਬਹੁਤ ਸੋਹਣੀਆਂ ਗੱਲਾਂ ਕਰੀਆਂ ਹਨ ਤੇ ਲਾਈਵ ਦੇ ਵਿੱਚ, ਤੇ ਆਪਾਂ ਵੀ ਦੋ ਕੁ ਗੱਲਾਂ, ਦੋ ਕੁ ਸ਼ਬਦ ਬਾਈ ਵਾਸਤੇ ਬੋਲ ਲੈਣੇ ਨੇ। ਉਹ ਛੱਡ ਗਿਆ ਦੁਨੀਆ ਲਈ ਗਾਣੇ ਚੱਕਵੇਂ, ਹਾਂ ਪੱਟ ਉੱਤੇ ਮਾਰਨੀ ਆ ਥਾਪੀ ਜੱਟ ਦੀ। ਉਹ ਦੁਨੀਆ 'ਚ ਕਲਾਕਾਰ ਬੜੇ ਹੋਣਗੇ, ਪਰ ਹੋਣੀ ਨਹੀਂ ਉਹ ਕਿਸੇ ਕੋਲੋਂ ਕਾਪੀ ਜੱਟ ਦੀ। ਉਹ ਹਰ ਇੱਕ ਕਰਦਾ ਏ ਮਾਣ ਤੇਰੇ ਤੇ, ਆ ਹੁਣ ਯਾਰਾਂ ਦੀਆਂ ਬਾਹਾਂ ਉੱਤੇ ਟੈਟੂ ਛਪਣੇ।
ਜੀ ਭਾਜੀ, ਜੀ ਭਾਜੀ, ਮੈਨੂੰ ਲੈ ਕੇ ਆਓ।
ਓ ਜੰਮਣਗੇ ਪੁੱਤ ਤਾਂ ਬਥੇਰੇ ਜੱਗ ਤੇ, ਤੇਰੇ ਵਰਗੇ ਨਾ ਸਿੱਧੂਆ ਦੁਬਾਰਾ ਜੰਮਣੇ। ਓ ਜੰਮਣਗੇ ਪੁੱਤ ਤਾਂ ਬਥੇਰੇ ਜੱਗ ਤੇ, ਤੇਰੇ ਵਰਗੇ ਨਾ ਸਿੱਧੂਆ ਦੁਬਾਰਾ ਜੰਮਣੇ।